ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਐਸ਼ ਦਾ ਲਾਈਫ ਬਲੌਗਰ ਤੇ ਸਵਾਗਤ ਆ। ਅੱਜ ਫੇਰ ਨਵੀਂ ਵੀਡੀਓ ਲੈ ਕੇ ਹੋਏ ਹਾਂ ਹਾਜ਼ਰ। ਚਲੋ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਚੱਲਦੇ ਆ ਤੁਹਾਨੂੰ ਲੈ ਕੇ ਬੇਬੇ ਦੀ ਵੀਡੀਓ ਵੱਲ। ਅੱਜ ਬੇਬੇ ਜੀ ਕੀ ਸਮਝਾ ਰਹੇ ਨੇ, ਦੇਖੋ ਫਿਰ।
ਬੇਬੇ।
ਹਾਂ।
ਮੈਨੂੰ ਅੱਜ ਇੱਕ ਇਹ ਗੱਲ ਦੱਸ ਵੀ ਤੇਰੇ ਦੇਖਦਿਆਂ ਦੇਖਦਿਆਂ ਕੀ ਕੁਛ ਬਦਲ ਗਿਆ?
ਮੇਰੇ ਵੇਂਦੇ ਵੇਂਦੇ ਤਾਂ ਪੁੱਤ ਦੱਸਣ ਦੀ ਗੱਲ ਹੀ ਨਹੀਂ, ਤਿੰਨ ਯੁੱਗ ਬਦਲ ਗਏ।
ਹੂੰ।
ਪਾਣੀ ਨੂੰ ਅਸੀਂ ਭੜਕਦੇ ਸਾਂ, ਮੁੱਲ ਦੇ ਲੀੜਿਆਂ ਨੂੰ ਅਸੀਂ ਤਰਸਦੇ ਸਾਂ।
ਹਾਂ।
ਹੈਂ।
ਹਾਂ।
ਆ ਚੱਪਲਾਂ ਜੋੜੇ ਅਸੀਂ ਨਹੀਂ ਵੇਖੇ ਤੇ ਪਲਾਸਟਿਕ ਦੇ, ਕੱਲੇ ਜੁੱਤੀ ਹੁੰਦੀ।
ਹੂੰ। ਹਾਂ।
ਹੈਂ।
ਹਾਂ।
ਤੇ ਖੱਦਰ ਦੇ ਲੀੜੇ ਹੁੰਦੇ।
ਹਾਂ।
ਧੀ ਦਾ ਵਿਆਹ ਹੁੰਦਾ, ਨਾਨਕੇ ਛੁੱਬਰ ਚੋਲਾ ਲਿਆਉਂਦੇ, ਪੰਜ ਗਜ ਖੱਦਰ।
ਅੱਛਾ। ਹਾਂ।
ਤੇ ਇੱਕ ਬੁੜੀਆਂ ਆ ਉਤਲਾ ਠਕਾ ਲੈਂਦੀਆਂ ਖੱਦਰ ਦਾ, ਇਹ ਸੁੱਬਰ ਵੱਜਦਾ।
ਅੱਛਾ।
ਹੈਂ।
ਹਾਂ।
ਤੇ ਪਾਣੀ ਕੰਨੀਓ ਅਸੀਂ ਤਰਸਦੇ।
ਹਾਂ।
ਪਸ਼ੂ ਭੁੱਖੇ ਤਿਹਾਏ ਰਹਿੰਦੇ, ਬਾਣਾ ਚ ਐਂ ਭੌਂਕਦੀਆਂ ਫਿਰਦੀਆਂ। ਤੁਹਾਡੇ ਥਾਂ ਥਾਂ ਟੂਟੀਆਂ, ਤੁਹਾਨੂੰ ਆਉਂਦੀਆਂ ਨੇ ਗੱਲਾਂ।
ਹਾਂ।
ਪੱਕੇ ਥਾਂ ਸਾਡੇ ਕੱਚੇ ਹੁੰਦੇ, ਜਵਾਕਾਂ ਨੂੰ ਉਹਦੇ 'ਚ ਸੁੱਟ ਦਿੰਦੀਆਂ ਜਾਂ ਦਰਖਤਾਂ ਢਾਹਾਂ।
ਹੂੰ। ਹੂੰ।
ਆਪ ਫਿਰਦੀਆਂ ਨੇ ਭੌਂਕਦੀਆਂ ਬਾਣਾਂ 'ਚ।
ਸਹੀ ਗੱਲ ਆ।
ਤੇ ਤੁਹਾਡੇ ਵਾਰੀ ਸਾਰਾ ਕੁਛ ਹੀ ਬਣ ਗਿਆ।
ਸਾਰਾ ਕੁਛ ਹੀ ਹੋ ਗਿਆ, ਮੋਬਾਇਲ ਆ ਗਏ, ਚਿੱਠੀਆਂ ਸੀ ਪਹਿਲਾਂ, ਹਨਾ?
ਹਾਂ, ਚਿੱਠੀਆਂ ਪਾਉਂਦੇ, ਕੋਈ ਚਿੱਤ ਮੰਨਦਾ ਪਾਉਂਦਾ, ਕੋਈ ਨਾ ਹੀ ਪਾਉਂਦਾ।
ਤੇ ਹਾਂ। ਬੇਬੇ।
ਹਾਂ।
ਆਪਣਾ ਗੋਤ ਕੀ ਆ ਸਹੀ?
ਸਹੀ ਗੋਤ ਆਪਾਂ ਸਿੱਧੂ ਬਰਾੜ।
ਹੂੰ। ਹੂੰ।
ਹੈਂ, ਊਂ ਤਾਂ ਨਾ ਸਿੱਧੂਆਂ ਦੀਆਂ ਬਾਈ ਮੁੰਨ੍ਹੀਆਂ ਇੱਕ ਨਾਦੀ ਬਾ ਆ ਕੇ ਇੱਕ ਝਾੜ ਵੱਢਿਆ ਤੇ ਸੌ ਸਿੱਧੂ ਕੱਢਿਆ।
ਹੂੰ। ਹਾਂ। ਹਾਂਜੀ। ਹਾਂ।
ਹੈਂ।
ਹਾਂ।
ਤੇ ਆਪਾਂ ਬਰਾੜ।
ਅੱਛਾ।
ਸਿੱਧੂ ਬਰਾੜਾਂ ਆਪਾਂ ਸਭ ਤੋਂ ਉੱਤੋਂ ਦੀ।
ਅੱਛਾ।
ਹਾਂ, ਉਹ ਬਾਈ ਮੁੰਨ੍ਹੀਆਂ ਨੂੰ ਇੱਕ ਝਾੜ ਵੱਢੇ ਤੇ ਨਿਰੇ ਹੀ ਸਿੱਧੂ ਕੱਢੇ।
ਠੀਕ ਹੈ। ਅੱਛਾ।
ਹਾਂ।
ਇਹ ਮੈਂ ਤੁਸੀਂ ਮੈਨੂੰ ਅਕਸਰ ਪੁੱਛਦੇ ਹੁੰਦੇ ਆ ਵੀ ਮੈਂ ਆਪਦੇ ਨਾਂ ਨਾਲ ਸਿੱਧੂ ਲਾਉਣਾ ਤੇ ਬੇਬੇ ਦੇ ਨਾਂ ਨਾਲ ਬਰਾੜ ਕਿਉਂ ਲਾਉਣਾ। ਜਿਹੜੇ ਬਠਿੰਡੇ ਏਰੀਏ ਦੇ ਪਿੰਡ ਆ, ਉੱਥੇ ਅਕਸਰ ਹੀ ਸਾਰਿਆਂ ਦੇ ਗੋਤ ਦੋ ਆ, ਇਹ ਸਿੱਧੂ ਬਰਾੜ ਆ ਮਾਲਵੇ 'ਚ। ਇਸ ਕਰਕੇ ਬੇਬੇ ਦੇ ਨਾਂ ਨਾਲ ਮੈਨੂੰ ਸੋਹਣਾ ਲੱਗਦਾ ਹੁੰਦਾ, ਇਸ ਕਰਕੇ ਮੈਂ ਬਚਨ ਕੌਰ ਬਰਾੜ ਲਿਖ ਦਿੰਦਾ, ਆਪਦੇ ਨਾਂ ਨਾਲ ਜਗਦੀਪ ਸਿੱਧੂ ਲਿਖ ਦਿੰਦਾ। ਬੇਬੇ ਸਾਡੇ ਦੋ ਗੋਤ ਨੇ, ਸਿੱਧੂ ਬਰਾੜ ਆ ਬਠਿੰਡੇ ਏਰੀਏ 'ਚ ਜ਼ਿਆਦਾਤਰ ਲੋਕਾਂ ਦਾ ਗੋਤ।
ਸਹੀ ਕਿਹਾ ਬੇਬੇ ਜੀ ਨੇ। ਅੱਗੇ ਜਿਹੜੇ ਸੀਗੇ ਵੀ ਹੈ ਨਾ, ਬਹੁਤ ਜ਼ਿਆਦਾ ਮਤਲਬ ਜਿਹੜੇ ਬਜ਼ੁਰਗ ਸੀਗੇ ਹੈ ਨਾ, ਕੰਮ ਕਰਦੇ ਸੀ ਸਾਰਾ ਸਾਰਾ ਦਿਨ, ਜਿਹੜੀ ਉਹਨਾਂ ਨੂੰ ਸੁਰਤ ਲੈਣੀ ਨਹੀਂ ਮਿਲਦੀ ਸੀਗੀ। ਸਾਰਾ ਦਿਨ ਜਿਹੜਾ ਉਹਨਾਂ ਦਾ ਟਾਈਮ ਪਾਸ ਕੰਮ ਦੇ ਵਿੱਚ ਹੀ ਹੋ ਜਾਂਦਾ ਸੀ।
ਅੱਜ ਕੱਲ੍ਹ ਤਾਂ ਬਸ ਕਿਉਂਕਿ ਮਸ਼ੀਨਰੀ ਆ ਗਈ ਹੈ ਨਾ, ਮਸ਼ੀਨਰੀ ਦਾ ਯੁੱਗ ਆ ਗਿਆ, ਇੰਨੀਆਂ ਸਹੂਲਤਾਂ ਹੋ ਗਈਆਂ ਅਤੇ ਆਪਾਂ ਕੰਮ ਜਲਦੀ ਜਲਦੀ ਕਰਕੇ ਬਹਿ ਜਾਂਦੇ, ਆਪਾਂ ਕਹਿੰਦੇ ਟਾਈਮ ਪਾਸ ਨਹੀਂ ਹੋਣਾ। ਟਾਈਮ ਪਾਸ ਕਿੱਥੋਂ ਆਉਣਾ ਹੈ ਨਾ? ਅਤੇ ਉਹਨਾਂ ਦਾ ਟਾਈਮ ਪਾਸ ਇਸ ਲਈ ਹੋ ਜਾਂਦਾ ਸੀਗਾ ਅਤੇ ਉਹ ਸਾਰਾ ਸਾਰਾ ਦਿਨ ਜਿਹੜੇ ਕੰਮ ਕਰਦੇ ਸੀ, ਆਪਣੇ ਹੱਥੀਂ ਕਰਦੇ ਸੀ। ਆਟਾ ਆਪਣੇ ਹੱਥੀਂ ਹੈ ਨਾ ਪੀਂਹਦੀਆਂ ਸੀਗੇ ਬਜ਼ੁਰਗ ਜਿਹੜੇ ਸੀਗੇ, ਅਤੇ ਕੱਤਦੇ ਆਪਣੇ ਹੱਥੀਂ ਸੀ। ਬਹੁਤ ਸਾਰੇ ਕੰਮ ਸੀ ਜਿਹੜੇ ਆਪਣੇ ਹੱਥੀਂ ਕਰਦੇ ਸੀਗੇ। ਅਤੇ ਤੁਹਾਨੂੰ ਇਹ ਵੀਡੀਓ ਬੇਬੇ ਜੀ ਦੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਿਰ ਤੋਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।